ਲੋਕ ਨਿਰਮਾਣ ਅਤੇ ਊਰਜਾ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ ਨੇ ਸਰਕਲ ਆਫਿਸ ਨਵਾਂਸ਼ਹਿਰ ਦੇ ਦਫ਼ਤਰ ਵਿੱਚ ਅਚਨਚੇਤ ਚੈਕਿੰਗ ਕੀਤੀ ਅਤੇ ਇਸ ਦੌਰਾਨ ਸਾਰੇ ਕਰਮਚਾਰੀ ਹਾਜ਼ਰ ਪਾਏ ਗਏ। ਇਸ ਤੋਂ ਬਾਅਦ ਉਹਨਾਂ ਨੇ ਚੰਡੀਗੜ੍ਹ ਰੋਡ ਸਥਿਤੀ ਵਿਖੇ ਨਵੇਂ ਬਣ ਰਹੇ ਕੋਰਟ ਕੰਪਲੈਕਸ ਦੀ ਇਮਾਰਤ ਦਾ ਨਿਰੀਖਣ ਕੀਤਾ ਅਤੇ ਕੰਮ ਦੀ ਕੁਆਲਿਟੀ ਚੈੱਕ ਕੀਤੀ। ਇਸ ਮੌਕੇ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਬਿਜਲੀ ਦੇ ਖੇਤਰ ਵਿੱਚ ਵੱਡੇ ਕੰਮ ਕਰ ਰਹੀ ਹੈ।
ਸਰਕਲ ਆਫਿਸ ਨਵਾਂ ਸ਼ਹਿਰ ਦੇ ਵਿੱਚ ਮੈਂ ਮਤਲਬ ਜਨਰਲ ਵਿਜ਼ਿਟ ਹੀ ਕਰਨ ਆਇਆ। ਦੇਖੋ, ਸਾਡਾ ਮੇਨ ਜੋ ਬਿਜਲੀ ਵਿਭਾਗ ਦਾ ਕੰਮ ਆ ਕਿ ਕਿਸੇ ਵੀ ਖਪਤਕਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਔਰ ਉਹਦੇ ਵਾਸਤੇ ਅਸੀਂ ਚਾਹੇ ਗ੍ਰਿਡ ਨੂੰ ਜਿਹੜਾ ਨਵੀਂ ਕੰਸਟਰਕਸ਼ਨ, ਚਾਹੇ ਜਿਹੜੇ ਓਵਰਲੋਡ ਹੋਏ ਨੇ ਉਹਨਾਂ ਦੇ ਥਾਂ ਤੇ ਨਵੇਂ ਬਣਾਉਣ ਵਾਲੀ ਗੱਲ, ਜਾਂ ਆਫਿਸਿਸ ਦੇ ਵਿੱਚ ਜਿਹੜੇ ਖਪਤਕਾਰ ਕੋਈ ਆਪਦੇ ਕੰਮ ਕਰਾਉਣ ਆਉਂਦੇ ਨੇ ਉਹਨਾਂ ਨੂੰ ਮਤਲਬ ਈਜ਼ੀਲੀ ਉਹਨਾਂ ਦੇ ਕੰਮ ਹੋਣ, ਉਹਨੂੰ ਅਸੀਂ ਯਕੀਨੀ ਬਣਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦਾ ਖਾਸ ਤੌਰ ਤੇ ਬਿਜਲੀ ਦੇ ਖੇਤਰ ਨੂੰ ਲੈ ਕੇ ਵਿਜ਼ਨ ਜਿਹੜਾ ਕਿ ਕੋਈ ਵੀ ਘਰ ਜਿਹੜਾ ਆ ਉਹ ਬਿਨਾਂ ਰੌਸ਼ਨੀ ਤੋਂ ਨਹੀਂ ਰਹਿਣਾ ਚਾਹੀਦਾ। ਮੈਨੂੰ ਨਵਾਂ ਸ਼ਹਿਰ ਦੇ ਵਿੱਚ ਪਹੁੰਚ ਕੇ ਖੁਸ਼ੀ ਵੀ ਹੋਈ ਆ, ਮੈਂ ਜੋ ਰਿਵਿਊ ਕੀਤਾ ਕਿ ਇੱਥੇ ਲਗਭਗ ਪਚਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਇਸ ਸਰਕਲ ਦੇ ਵਿੱਚ ਜਿਹੜੇ ਨੇ ਉਹ ਜ਼ੀਰੋ ਆ ਰਹੇ ਨੇ, ਔਰ ਕੋਈ ਬਿਜਲੀ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਆ। ਸਾਡੇ ਦੋ ਇੱਥੇ ਗ੍ਰਿਡ ਨੇ, ਇੱਕ ਇੱਕ ਸੌ ਬੱਤੀ ਕੇ ਵੀ ਆ ਤੇ ਇੱਕ ਛਿਆਹਠ ਕੇ ਵੀ ਆ। ਦੋਵੇਂ ਹੀ ਸਾਡੇ ਜਿਹੜੇ ਨੇ ਉਹ ਫਿਲਹਾਲ ਡੀਲੋਡਡ ਨੇ, ਕੋਈ ਨਵੇਂ ਦੀ ਇੱਥੇ ਜ਼ਰੂਰਤ ਨਹੀਂ ਹੈਗੀ। ਸੋ ਨਵੇਂ ਸ਼ਹਿਰ ਦੇ ਵਿੱਚ ਸਾਰਾ ਕੁਝ ਬਿਜਲੀ ਦਾ ਜਿਹੜਾ ਉਹ ਠੀਕ ਚੱਲ ਰਿਹਾ। ਜਦੋਂ ਮੈਂ ਆ ਕੇ ਦੇਖਿਆ, ਸਾਰੇ ਮੁਲਾਜ਼ਮ ਆਪਣੇ ਆਪਣੇ ਸੀਟਾਂ ਦੇ ਉੱਤੇ ਬੈਠ ਕੇ ਪ੍ਰੋਪਰ ਜਿਹੜਾ ਕੰਮ ਕਰ ਰਹੇ ਸੀਗੇ। ਸੋ ਸਾਰੇ ਮੁਲਾਜ਼ਮ ਹਾਜ਼ਰ ਨੇ ਔਰ ਕੋਈ ਵੀ ਮੁਲਾਜ਼ਮ ਗੈਰ ਹਾਜ਼ਰ ਨਹੀਂ ਆ।
ਗੈਰ ਹਾਜ਼ਰ ਕੋਈ ਨਹੀਂ ਪਾਇਆ ਗਿਆ।
ਦੋ ਮੁਲਾਜ਼ਮ ਜਿਹੜੇ ਛੁੱਟੀ ਤੇ ਨੇ, ਉਹ ਤਿੰਨ ਬਕਾਇਦਾ ਉਹਨਾਂ ਦੀਆਂ ਛੁੱਟੀਆਂ ਰਜਿਸਟਰ ਦੇ ਵਿੱਚ ਐਂਟਰਡ ਨੇ। ਸੰਬੰਧਿਤ ਕੰਪੀਟੈਂਟ ਅਥਾਰਟੀ ਜਿਹੜੀ ਆ ਉਹਦੇ ਦੁਆਰਾ ਛੁੱਟੀ ਜਿਹੜੀ ਆ ਉਹਦੀ ਪ੍ਰਵਾਨਗੀ ਜਿਹੜੀ ਆ ਉਹਨਾਂ ਆਲਰੇਡੀ ਲਈ ਹੋਈ ਆ। ਸੋ ਮੈਂ ਧੰਨਵਾਦ ਕਰਦਾ EMPLOYEES ਦਾ ਕਿ ਜਿਨ੍ਹਾਂ ਨੇ ਬੜਾ ਸਿੰਸੀਅਰ ਹੋ ਕੇ ਇਹ ਜਿਹੜਾ ਸਰਕਲ ਸਾਡਾ ਇਹਨੂੰ ਸਾਂਭਿਆ ਹੋਇਆ, ਔਰ ਮੈਂ ਆਸ ਕਰਦਾ ਕਿ।